ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾ। ਦਾਤਾ ਇਹ ਤੁਹਾਡੀ ਦਾਤ ਹੈ। ਤੇ ਅਸੀਂ ਇੱਕੋ ਪੰਕਤੀ ਚੱਕ ਲਈ ਜਿਹੜੀ ਆਪਣੇ ਮਤਲਬ ਸੀ, ਕਾਰ ਦੇ ਸੀਸੇ ਤੇ ਲਿਖਾਤਾ ਇਹ ਭੇ ਦਾਤ ਤੇਰੀ ਦਾਤਾਰ, ਵੀ ਆਹ ਗੱਡੀ ਮਿਲ ਗਈ ਆ, ਇਹ ਦਾਤ ਹੈ ਮੈਨੂੰ, ਬਸ ਇਹ ਪੁੱਤਰ ਮਿਲ ਗਿਆ ਦਾਤ ਹੈ। ਤੇ ਧੀ, ਧੀ ਨੂੰ ਕੋਈ ਦਾਤ ਨਹੀਂ ਕਹਿੰਦਾ, ਕਹਿੰਦਾ ਜੀ। ਆ ਹੁਣ ਥੋੜ੍ਹੇ ਦਿਨਾਂ ਬਾਅਦ ਰਕਸ਼ਾ ਬੰਧਨ ਆਉਣਾ, ਵੇਖੋ ਕਿੱਦਾਂ ਰੱਖੜੀਆਂ। ਮੈਂ ਜਦੋਂ ਬੋਲਦਾ ਨਾ ਬੜੇ ਪਿੱਟ ਸਿਆਪਾ ਪਾਉਂਦੇ ਕਈ। ਹੁਣ ਜਿੰਨਾ ਘਰਾਂ 'ਚ ਪੁੱਤ ਹੈ ਉਹਨਾਂ ਨੂੰ ਤੇ ਗੱਲਾਂ ਲੱਗਦੀਆਂ ਚੰਗੀਆਂ, ਤੇ ਜਿੰਨਾ ਵਿਚਾਰਿਆਂ ਘਰ ਧੀਆਂ ਨਹੀਂ ਹੈਗੀਆਂ ਜਾਂ ਪੁੱਤ ਔਲਾਦ ਹੀ ਹੈ ਨਹੀਂ, ਉਹਨਾਂ ਨੂੰ ਤੇ ਗੱਲਾਂ ਵੀ ਸ਼ੁਕਰ ਹੈ ਕੋਈ ਗੱਲ ਇਹ ਕਰਦਾ। ਤੇ ਜਿਹੜੇ ਇਹ ਕੰਮ ਹੁਣ ਰਕਸ਼ਾ ਬੰਧਨ ਤਿਉਹਾਰ ਕੀ ਹੈ ਜੀ? ਰਕਸ਼ਾ ਬੰਧਨ ਵੀ ਇੱਕ ਭੈਣ ਨੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਣੀ ਆ ਤੇ ਭਰਾ ਭੈਣ ਦੀ ਰਕਸ਼ਾ ਕਰੇਗਾ, ਇੱਦਾਂ ਹੀ ਹੈ। ਹੁਣ ਕਈਆਂ ਘਰਾਂ 'ਚ ਭੈਣ ਸੱਤ ਅੱਠ ਸਾਲ ਵੱਡੀ ਹੁੰਦੀ ਹੈ ਤੇ ਭਰਾ ਸੱਤ ਅੱਠ ਸਾਲ ਛੋਟਾ ਹੁੰਦਾ, ਇੱਦਾਂ ਹੀ ਹੈ ਜੀ। ਉਹਨਾਂ ਘਰਾਂ 'ਚ ਭੈਣ ਮਾਂ ਦੀ ਪੂਰੀ ਹੈਲਪ ਕਰਾਉਂਦੀ ਹੈ, ਭਰਾ ਨੂੰ ਨਵਾਉਂਦੀ ਵੀ ਆ, ਧਵਾਉਂਦੀ ਵੀ ਆ, ਉਹਦੇ ਕੱਪੜੇ ਵੀ ਪ੍ਰੈਸ ਕਰਦੀ ਆ, ਉਹਦੀ ਸਕੂਲ ਦੀ ਵਰਦੀ ਵੀ ਸਾਫ਼ ਕਰਦੀ ਆ, ਉਹਦਾ ਉਹਨੂੰ ਖਾਣਾ ਵੀ ਖਵਾਉਂਦੀ ਆ, ਉਹਦਾ ਬ੍ਰੇਕਫਾਸਟ ਵੀ ਤਿਆਰ ਕਰਦੀ ਆ, ਉਹਨੂੰ ਹੋਮਵਰਕ ਕਰਾ ਕੇ ਸਕੂਲ ਵੀ ਲੈ ਕੇ ਜਾਂਦੀ ਆ। ਜਿੱਦਣ ਆਉਂਦੀ ਰੱਖੜੀ ਤੇ ਮਾਂ ਕਹਿੰਦੀ ਇਹਦੇ ਗੁੱਟ ਤੇ ਰੱਖੜੀ ਬੰਨ੍ਹ, ਤੇਰੀ ਰਕਸ਼ਾ ਕਰੂਗਾ। ਤੇ ਜੇ ਅੱਗਿਓਂ ਭੈਣ ਕਵੇ ਨਲੀ ਤੇ ਇਹਦੀ ਮੈਂ ਸਾਫ਼ ਕਰਦੀ ਆ, ਨੱਕ ਇਹਦਾ ਮੂੰਹ ਚ ਆਉਣ ਤੱਕ ਜਾਂਦਾ, ਨਵਾਉਂਦੀ ਇਹਨੂੰ ਮੈਂ ਰਹੀ ਆ, ਰਕਸ਼ਾ ਅੱਜ ਤੱਕ ਮਾਂ ਮੈਂ ਕੀਤੀ ਆ, ਤੇ ਅੱਜ ਤੂੰ ਇਹਦੇ ਗੁੱਟ ਤੇ ਕਹਿੰਦੀ ਆ ਮੈਂ ਰੱਖੜੀ ਬੰਨਾਂ ਤੇ ਇਹ ਮੇਰੀ, ਬੋਲੋ ਸਾਰੇ। ਅੱਛਾ ਮੈਂ ਤਾਂ ਕਹਿੰਦਾ ਆਪਣੀਆਂ ਧੀਆਂ ਨੂੰ ਐਸ ਐਸ ਪੀ ਬਣਾਓ, ਆਪਣੀਆਂ ਧੀਆਂ ਨੂੰ I S the course ਕਰਾ ਕੇ ਡੀ ਸੀ ਬਣੇ ਤੁਹਾਡੀ ਧੀ। ਹੁਣ ਧੀ ਹੋਵੇ ਡੀ ਸੀ, ਉਹਨੂੰ ਤਾਂ ਸਾਰਾ ਪ੍ਰਸ਼ਾਸਨ ਸਲੂਟ ਮਾਰਦਾ, ਤੇ ਉਹ ਚੱਕੀ ਫਿਰੇ ਭਰਾ ਦੇ ਮਗਰ ਰੱਖੜੀ ਵੀ ਲੈ ਮੈਂ ਤੇਰੇ ਗੁੱਟ ਤੇ ਰੱਖੜੀ ਬੰਨਾਂ, ਤੂੰ ਮੇਰੀ ਰਕਸ਼ਾ ਕਰੇ। ਤੇ ਭਰਾ ਹੋਵੇ ਅਗਲ ਅੱਗਿਓਂ ਅਮਲੀ, ਉਹਦੀਆਂ ਲੱਤਾਂ ਭਾਰ ਨਾ ਝੱਲਣ। ਇਮਾਨਦਾਰੀ ਨਾਲ ਜਵਾਬ ਦਿਓ, ਇਹ ਤਿਉਹਾਰ ਸਾਡੇ ਸੀ? ਅਸੀਂ ਕਿਹੜੇ ਬੰਨੇ ਤੁਰ ਗਏ? ਹੁਣ ਮੈਂ ਇੱਕ ਐਗਜ਼ਾਮਪਲ ਦੇਣ ਲੱਗਾ, ਧਿਆਨ ਨਾਲ ਸੁਣਿਓ। ਇੱਕ ਬਾਪ ਦੀਆਂ ਦੋ ਧੀਆਂ ਨੇ। ਸਮਾਜ ਵਿੱਚ ਕਈ ਹੁੰਦੇ, ਕਈਆਂ ਭੈਣਾਂ ਦੇ ਘਰ ਦੋਨੇ ਬੇਟੀਆਂ ਹੀ ਹੁੰਦੀਆਂ, ਬੇਟਾ ਹੁੰਦਾ ਹੀ ਨਹੀਂ। ਕਈਆਂ ਘਰਾਂ 'ਚ ਇੱਕ ਬੇਟਾ ਬੇਟੀ ਹੈ। ਹੁਣ ਇਹ ਤਿਉਹਾਰ ਇਦਾਂ ਦੇ ਸੀ, ਇੱਕ ਘਰ ਖੁਸ਼ੀ ਤੇ ਦੂਜੇ ਘਰ ਗਮੀ ਲੈ ਕੇ ਆ ਰਹੇ ਆ। ਕਿੱਦਾਂ ਭਲਾ? ਹੁਣ ਜਿੰਨਾ ਘਰਾਂ 'ਚ ਭੈਣ ਭਰਾ ਹੈਗੇ ਆ ਉਹ ਤੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਲੂ, ਤੇ ਜਿੰਨਾ ਘਰਾਂ 'ਚ ਧੀਆਂ ਹੀ ਨੇ ਜਾਂ ਇਕੱਲੀ ਧੀ ਹੈ, ਤੁਸੀਂ ਉਸ ਦਿਨ ਉਹਨਾਂ ਨੂੰ ਚੇਤਾ ਕਰਾਉਂਦੇ ਆ, ਉਹਨਾਂ ਨੂੰ ਕਮੀ ਦਾ ਅਹਿਸਾਸ ਕਰਾਉਂਦੇ ਆ। ਅੱਜ ਤੁਹਾਡੇ ਘਰ ਵੀ ਕਿਤੇ ਭਰਾ ਹੁੰਦਾ ਤੇ ਤੁਸੀਂ ਵੀ ਇਹ ਤਿਉਹਾਰ ਤੇ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹਦੇ। ਇਹ ਤਿਉਹਾਰ ਸਮਾਜ ਵਿੱਚ ਵਧੀਆ ਹੈ। ਜਿਨ੍ਹਾਂ ਨੇ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀਆਂ ਬੱਧੀਆਂ, ਜਿੱਦਣ ਬਾਹਰੋਂ ਹਮਲਾਵਰ ਚੁੱਕਣ ਆਏ ਡੋਲੇ ਹੱਥੀਂ ਤੋੜ ਦਿੱਤੇ। ਸਿੱਖਾਂ ਨੇ ਕਿਸੇ ਕੋਲੋਂ ਰੱਖੜੀ ਬਣਾਈ ਨਹੀਂ, ਪਰ ਜਦੋਂ ਇਸ ਦੇਸ਼ ਦੀ ਇੱਜ਼ਤ ਆਬਰੂ ਨੂੰ ਕਿਸੇ ਨੇ ਹੱਥ ਪਾਇਆ, ਬਿਆਸ ਦਰਿਆ ਨਹੀਂ ਪਾਰ ਕਰਨ ਦਿੱਤਾ ਉਹਨਾਂ ਯੋਧਿਆਂ ਨੇ, ਤੇ ਧੀਆਂ ਨੂੰ ਛਡਾ ਕੇ ਘਰੋਂ ਘਰੀ ਵਾਪਸ ਪਹੁੰਚਾਇਆ ਸੀ।
ਸਿੱਖ ਵਾਸਤੇ ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਸਮਾਨ ਹੈ। ਇੱਥੇ ਰਕਸ਼ਾ ਬੰਧਨ ਹੈ ਜੀ, ਇੱਥੇ ਰੱਖੜੀ ਦੇ। ਅੱਛਾ, ਫਿਰ ਰੱਖੜੀ ਤੇ ਉੱਤੇ ਇਕੱਲਾ ਧਾਗਾ ਹੀ ਨਹੀਂ ਹੁੰਦਾ, ਨਾਲ ਭਰਾ ਕੋਲੋਂ ਕੁਝ ਲੈਣਾ ਵੀ ਹੁੰਦਾ। ਉਹ ਲੱਡੂ ਮੂੰਹ 'ਚ ਪਾਉਣਾ ਤੇ ਨਾਲ ਉਹਨੇ ਕਹਿਣਾ ਐਤਕੀਂ ਫਰਿੱਜ ਲੈ ਦੇ, ਜਿੱਦਾਂ ਦਾ ਭਰਾ ਦਾ ਕਾਰੋਬਾਰ ਹੋਏਗਾ, ਐਤਕੀਂ ਭਰਾ ਏਸੀ ਲੈ ਦੇ, ਐਤਕੀਂ ਥੋੜ੍ਹਾ ਜਿਹਾ ਕੋਈ ਹੈਲਪ ਕਰ ਦੇ। ਜੇ ਅੱਗਿਓਂ ਭਰਾ ਕਵੇ ਵੀ ਨਾ ਭੈਣਾ, ਅੱਛਾ ਜੇ ਭੈਣ ਇਹ ਕਵੇ ਕਿ ਦੁਕਾਨਾਂ ਭਾਪਾ ਜੀ ਦੀਆਂ ਚਾਰ ਆ, ਦੋ ਲਿਖ ਦੇ ਮੇਰੇ ਨਾਂ ਤੇ, ਰਕਸ਼ਾ ਕਰ ਮੇਰੀ, ਮੇਰੇ ਪਤੀ ਦਾ ਕਾਰੋਬਾਰ ਥੋੜ੍ਹਾ ਠੰਡਾ। ਕਿਉਂ ਜੀ? ਫੇਰ ਭੈਣ ਚੰਗੀ ਲੱਗੂ? ਬੋਲ ਕੇ ਦੱਸਿਓ। ਰਕਸ਼ੇ ਦਾ ਰਕਸ਼ਾ ਦਾ ਅਰਥ ਤਾਂ ਫਿਰ ਇਹੋ ਹੀ ਆ ਨਾ ਵੀ ਜੇ ਕਾਰੋਬਾਰ ਮਾੜਾ ਜਿਹਾ ਵੰਡੀਏ। ਸਕਿਆਂ ਭਰਾਵਾਂ ਨੇ ਭੈਣਾਂ ਦੇ ਕਤਲ ਕੀਤੇ ਨੇ ਜਾਇਦਾਦ ਪਿੱਛੇ, ਜਿੱਥੇ ਭੈਣ ਨੇ ਆਪਣਾ ਕਿਤੇ ਹੱਕ ਜਤਾਤਾ ਕਿ ਮੈਂ ਇੱਥੋਂ ਹਿੱਸਾ ਲੈਣ ਆਈ ਹਾਂ। ਇਹ ਸੋਚਣ ਦੀ ਲੋੜ ਹੈ। ਕਿਹੜਾ ਤਿਉਹਾਰ? ਸਾਡੇ ਤਿਉਹਾਰ ਉਹ ਸੀ ਜਿਹੜੇ ਅਸੀਂ ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣੇ ਇਤਿਹਾਸਕ ਦਿਨ ਮਨਾਉਣੇ ਸੀ। ਇਹ ਤਿਉਹਾਰ ਆ ਜੀ, ਇਹ ਭੈਣਾਂ ਭਰਾਵਾਂ ਦਾ ਪਿਆਰ ਹੁੰਦਾ ਜੀ, ਇਹਦੇ ਬਹਾਨੇ ਭੈਣ ਭਰਾ ਇਕੱਠੇ ਹੋ ਜਾਂਦੇ ਨੇ। ਕੀ ਹਰ ਸਾਲ ਚੇਤਾ ਕਰਾਉਣਾ ਪੈਂਦਾ ਵੀ ਇਹ ਭੈਣ ਭਰਾ ਨੇ? ਲਾਇਸੈਂਸ ਵੀ ਦਸਾਂ ਸਾਲਾਂ ਬਾਅਦ ਰਿਨਿਊ ਹੁੰਦਾ ਹੈ, ਪਾਸਪੋਰਟ ਐਕਸਪਾਇਰ ਹੋ ਜਾਂਦਾ, ਵੀ ਇਹ ਪਿਆਰ ਇੱਕ ਸਾਲ ਬਾਅਦ ਐਕਸਪਾਇਰ ਹੋ ਜਾਂਦਾ, ਫਿਰ ਚੇਤਾ ਕਰਾਉਣਾ ਪੈਂਦਾ ਦਬ ਦਬ। ਅੱਛਾ, ਕਮਾਲ ਦੀ ਗੱਲ ਹੈ, ਸੱਤਰ ਅੱਸੀ ਸਾਲ ਦੇ ਬਾਪੂ ਦੇ ਗੁੱਟ ਤੇ ਵੀ ਭੈਣ ਰੱਖੜੀ ਬੰਨ੍ਹ ਰਹੀ ਆ, ਉਹਨੂੰ ਵਿਚਾਰੇ ਨੂੰ ਫੜ ਕੇ ਵਾਸ਼ਰੂਮ ਲੈ ਕੇ ਜਾਂਦੇ ਆ, ਉਹ ਤੋਂ ਵੀ ਭੈਣ ਉਮੀਦ ਲਾਉਂਦੀ ਵੀ ਇਹ ਹੁਣ ਮੇਰੀ ਰੱਖਿਆ ਕਰੇਗਾ। ਕਿਆ ਕਿਹੜੇ ਤਿਉਹਾਰ ਆ ਜੀ ਇਹ ਸਾਡੇ? ਸਾਡੇ ਤਿਉਹਾਰ ਕਿਹੜੇ ਸੀ? ਸਾਨੂੰ ਗੁਰੂ ਸਾਹਿਬ ਜੀ ਨੇ ਕੀ ਬਿਜ਼ਨਸ, ਕੀ ਵਪਾਰ, ਕਿੱਦਾਂ ਜ਼ਿੰਦਗੀ ਜਿਉਣੀ ਸੀ? ਸਾਡੇ ਵਾਸਤੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਸੀ। ਹੁਣ ਇਹ ਗੱਲਾਂ ਉਹਨਾਂ ਨੂੰ ਤਾਂ ਚੁਭਣੀਆਂ ਹੀ ਆ ਜਿਹੜੇ ਬੰਦੇ ਆਪਣੇ ਘਰਾਂ 'ਚ ਇਹ ਤਿਉਹਾਰ ਆਪਣੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਉਹਨਾਂ ਭੈਣਾਂ ਦਾ ਫੋਨ ਆਉਂਦਾ, ਵੀਰਾ ਸ਼ੁਕਰ ਹੈ ਆਹ ਗੱਲ ਸਾਡੇ ਤੱਕ ਪਹੁੰਚੀ ਹੈ, ਅਸੀਂ ਵੀ ਹੁਣ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣ ਜੋਗੀਆਂ ਹੋ ਗਈਆਂ, ਨਹੀਂ ਤਾਂ ਸਾਨੂੰ ਮਿਹਣੇ ਮਾਰ ਮਾਰ ਕੇ ਸੱਸਾਂ ਨੇ ਮਾਰਤਾ ਸੀ, ਤੇਰੇ ਘਰ ਵੀ ਕਿਤੇ ਪੁੱਤ ਹੁੰਦਾ, ਤੇਰੇ ਘਰ ਵੀ ਕੋਈ ਵੀਰ ਹੁੰਦਾ, ਤੁਸੀਂ ਵੀ ਰੱਖੜੀਆਂ ਬੰਨ੍ਹਣ ਜੋਗੀਆਂ ਹੁੰਦੀਆਂ। ਪੁੱਛ ਕੇ ਵੇਖੋ ਉਹਨਾਂ ਧੀਆਂ ਨੂੰ ਜਿਹੜੀਆਂ ਇਸ ਗੱਲੋਂ ਅੱਜ ਤੱਕ ਸੰਤਾਪ ਹੰਢਾ ਰਹੀਆਂ ਨੇ, ਜਿਨ੍ਹਾਂ ਘਰਾਂ 'ਚ ਔਲਾਦ ਹੈ ਨਹੀਂ, ਸੱਸਾਂ ਨੇ ਪਤੀਆਂ ਨੇ ਮਿਹਣੇ ਮਾਰ ਮਾਰ ਕੇ ਮਰਨ ਜੋਗੀਆਂ ਕਰਤਾ, ਤੁਹਾਡੇ ਘਰ ਔਲਾਦ ਕਿਉਂ ਨਹੀਂ ਹੁੰਦੀ, ਐਡੇ ਵੱਡੇ ਕਾਰੋਬਾਰ ਨੂੰ ਸਾਂਭੇਗਾ ਕੌਣ? ਕਿਉਂਕਿ ਸਾਡੇ ਨਾਲ ਵਾਪਰਦਾ ਨਹੀਂ, ਸਾਨੂੰ ਤਾਂ ਨਹੀਂ ਪਤਾ। ਕਦੀ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸਮਾਜ ਵੱਲ ਵੇਖੋ, ਲੋਕ ਕਿੰਨੇ ਇਸ ਗੱਲੋਂ ਪੀੜਤ ਨੇ। ਕੈਨੇਡਾ ਇੱਕ ਭੈਣ ਮਿਲੀ ਸੀ, ਕਹਿੰਦੀ ਵੀਰ ਜੀ ਮੇਰੇ ਘਰ ਦੋ ਬੇਟੀਆਂ ਨੇ, ਜਿੱਦਣ ਪਹਿਲੀ ਬੇਟੀ ਹੋਈ ਮੇਰੇ, ਚੰਗੀ ਤਾਂ ਉਦੋਂ ਵੀ ਨਹੀਂ ਲੱਗੀ ਪਰਿਵਾਰ ਨੂੰ, ਜਦੋਂ ਦੂਜੀ ਬੇਟੀ ਹੋਣੀ ਸੀ ਸਾਰੇ ਪਰਿਵਾਰ ਨੇ ਕਿਹਾ ਜਾ ਕੇ ਟੈਸਟ ਕਰਾ, ਚੈੱਕ ਕਰਾ। ਉੱਥੇ ਅਸੂਲ ਹੀ ਹੈ, ਚੈੱਕਅਪ ਕਰਦੇ ਨੇ ਉਹ ਪਹਿਲਾਂ ਹੀ ਵੀ ਬੱਚਾ ਬੱਚੀ ਠੀਕ ਨੇ। ਕਹਿੰਦੇ ਪਤਾ ਕਰ ਲਿਆ, ਕਹਿੰਦੇ ਕੀ ਹੈ? ਬੇਟੀ ਹੈ। ਕਹਿੰਦੀ ਮੈਂ ਮਰ ਜਾਊਂ ਪਰ ਮੈਂ ਆਪਣੀ ਧੀ ਦਾ ਕਤਲ ਨਹੀਂ ਹੋਣ ਦੇਵਾਂਗੀ। ਕਹਿੰਦੀ ਮੈਂ ਸਾਰੇ ਪਰਿਵਾਰ ਤੋਂ ਬਾਹਰ ਹੀ ਜਾ ਕੇ ਧੀ ਨੂੰ ਜਨਮ ਦਿੱਤਾ, ਪਰ ਅੱਜ ਤੱਕ ਮੇਰੀ ਸੱਸ ਨੇ ਮੇਰੀ ਬੇਟੀ ਨੂੰ ਹੱਥ ਲਾ ਕੇ ਨਹੀਂ ਵੇਖਿਆ। ਤੇ ਮੈਂ ਕਿਹਾ ਕੀ ਕਰਦੀ ਹੈ? ਕਹਿੰਦੀ ਸੁਖਮਨੀ ਸਾਹਿਬ ਦਾ ਪਾਠ ਰੋਜ਼ ਇੱਕ ਕਰਦੀ ਹੈ।
ਆਖੋ ਸਤਨਾਮ ਸ੍ਰੀ। ਕਿਹਨੂੰ ਖੁਸ਼ ਕਰ ਰਹੇ ਆ ਜੀ? ਗੁਰੂ ਨੂੰ, ਰੱਬ ਨੂੰ। ਅਸੀਂ ਤਾਂ ਜੇ ਧੀਆਂ ਪੁੱਤਰਾਂ ਦੇ ਫਰਕ ਵਿੱਚ ਬੈਠੇ ਹੋਏ ਆ। ਆਹ ਚੀਜ਼ਾਂ ਅਸੀਂ ਆਪਣੇ ਸਮਾਜ ਵਿੱਚ ਪੜ੍ਹ ਕੇ ਤਾਂ ਸਾਡੇ ਦਿਮਾਗ 'ਚ ਪੁੱਤ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਪੁੱਤਾਂ ਨਾਲ ਗੰਢ ਪੈਂਦੀ ਹੈ। ਉਹ ਪਿਆਰੇ, ਜੇ ਪੁੱਤਾਂ ਨਾਲ ਗੰਢ ਪੈਂਦੀ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਚਾਰੇ ਤੁਹਾਡੇ ਤੋਂ ਵਾਰ ਦਿੱਤੇ। ਮੈਂ ਸਵੇਰੇ ਨਾਂ ਲਿਆ ਸੀ ਨਾ ਭਗਤ ਪੂਰਨ ਸਿੰਘ ਦਾ, ਉਹਨਾਂ ਦਾ ਤੇ ਵਿਆਹ ਹੀ ਨਹੀਂ, ਉਹਨਾਂ ਵਿਆਹ ਹੀ ਨਹੀਂ ਕਰਾਇਆ। ਉਹਨਾਂ ਦੀ ਗੰਢ ਹੈਗੀ ਸੰਸਾਰ ਨਾਲ ਕਿ ਨਹੀਂ ਹੈਗੀ? ਬੋਲ ਕੇ ਦੱਸਿਓ, ਬੋਲੋ ਜੀ। ਭਗਤ ਪੂਰਨ ਸਿੰਘ ਦੀ ਗੰਢ ਹੈਗੀ ਆ ਨਾ? ਉਹਨਾਂ ਦੀ ਗੰਢ ਔਲਾਦ ਕਰਕੇ ਹੈ? ਉਹਨਾਂ ਦੀ ਗੰਢ ਆਪਣੇ ਆਪ ਕਰਕੇ ਹੈ। ਆਪਣੇ ਵਿੱਚ ਐਡਾ ਕਰ ਬੇਬੇ ਨਾਨਕੀ ਦਾ ਸੰਸਾਰ ਨਾਲ ਨਾਤਾ ਉਹਨਾਂ ਦੀ ਔਲਾਦ ਕਰਕੇ ਥੋੜਾ, ਉਹਨਾਂ ਘਰ ਤੇ ਧੀ ਪੁੱਤ ਹੈ ਹੀ ਨਹੀਂ ਸੀ ਕੋਈ, ਤੇ ਗੁਰੂ ਨਾਨਕ ਸਾਹਿਬ ਦੀ ਪਹਿਲੀ ਸਿੱਖ ਸੀ। ਜਿਹੜੀਆਂ ਵੀ ਭੈਣਾਂ ਅੱਜ ਮਿਹਣੇ ਸਹਿ ਰਹੀਆਂ ਨੇ, ਉਹਨਾਂ ਨੂੰ ਆਪਣੀ ਹਿਸਟਰੀ ਗੁਰਬਾਣੀ ਪੜ੍ਹਨ ਦੀ ਜ਼ਰੂਰਤ ਹੈ। ਉਹ ਦੱਸ ਸਕਣ ਕਿ ਦੱਸੋ ਬੇਬੇ ਨਾਨਕੀ ਦੇ ਘਰ ਧੀ ਤੇ ਪੁੱਤ ਨਹੀਂ ਸੀ ਹੈਗਾ, ਕੀ ਉਹਦਾ ਸੰਸਾਰ ਤੇ ਥਾਂ ਹੈ ਨਹੀਂ ਕੋਈ? ਉਹਦਾ ਨਾਂ ਹੈ ਨਹੀਂ? ਅਸੀਂ ਇਹਨਾਂ ਗੱਲਾਂ 'ਚ ਹੀ ਅੱਜ ਤੱਕ ਬੈਠੇ ਹੋਏ ਆ। ਔਲਾਦ ਹੋ ਗਈ ਤਾਂ ਵੀ ਠੀਕ ਹੈ, ਨਾ ਹੋ ਗਈ ਤਾਂ ਵੀ ਠੀਕ ਹੈ। ਇੱਦਾਂ ਆਪਣੇ ਆਪ ਦੀ ਪਰਵਰਿਸ਼ ਕਰੋ, ਆਪਣੇ ਆਪ ਨੂੰ ਇੱਦਾਂ ਪਾਲਣ ਦੀ ਕੋਸ਼ਿਸ਼ ਕਰੋ। ਮੈਂ ਕਹਿੰਦਾ ਸਾਡੀ ਦੋਗਲੀ ਨੀਤੀ ਹੈ, ਨੂੰਹ ਘਰ ਔਲਾਦ ਨਾ ਹੋਵੇ ਤੇ ਸਾਡਾ ਨਜ਼ਰੀਆ ਹੋਰ ਹੈ, ਜੇ ਧੀ ਘਰ ਔਲਾਦ ਨਾ ਹੋਵੇ ਉਦੋਂ ਸਾਡੀ ਸੋਚ ਹੋਰ ਹੈ। ਉਦੋਂ ਸੋਚ ਬਦਲ ਜਾਂਦੀ ਹੈ। ਮਜ਼ਾ ਤਾਂ ਜਿਹੜੀ ਸੋਚ ਨੂੰਹ ਪ੍ਰਤੀ ਰੱਖੀ ਹੈ, ਧੀ ਪ੍ਰਤੀ ਵੀ ਰੱਖੋ, ਪਰ ਉੱਥੇ ਨਹੀਂ ਰੱਖਾਂਗੇ। ਨਿਰਭਉ ਤੇ ਨਿਰਵੈਰ ਦਾ ਪਾਠ ਕਰਨਾ ਬਹੁਤ ਸੌਖਾ ਹੈ, ਪਰ ਨਿਰਭਉ ਤੇ ਨਿਰਵੈਰ ਬਣਨਾ ਹੈ, ਸੋਚ ਤਬਦੀਲ ਕਰਨੀ ਆਪਣੀ। ਤੋ ਇੱਥੇ ਪਾਤਸ਼ਾਹ ਜਿਹੜੀ ਗੱਲ ਕਰ ਰਹੇ ਨੇ, ਸਤਿਗੁਰ ਮੇਰਾ ਸਭਸ ਕਾ ਦਾਤਾ। ਕਾਹਦਾ ਦਾਤਾ? ਗੁਣਾਂ ਦਾ। ਜਦੋਂ ਮੈਨੂੰ ਗੁਣਾਂ ਦੀ ਦਾਤ ਮਿਲ ਗਈ, ਫਿਰ ਪੁੱਤ ਹੋ ਗਿਆ ਤਾਂ ਠੀਕ ਹੈ, ਧੀ ਹੋ ਗਈ ਤਾਂ ਠੀਕ ਹੈ, ਜੇ ਨਾ ਵੀ ਔਲਾਦ ਹੋਈ, ਕਿਹਾ ਦਾਤਾ ਮੈਨੂੰ ਇੰਨੇ ਕੁ ਚੰਗੇ ਕੰਮ ਕਰਨ ਦੀ ਸਮਰੱਥਾ ਬਖਸ਼ਿਸ਼ ਕਰਿਓ, ਮੈਂ ਚੰਗੇ ਕੰਮਾਂ ਨਾਲ ਦੁਨੀਆ ਤੇ ਜਿਉਂਦਾ ਰਹਿ ਸਕਾਂ। ਜਿਉਂਦੇ ਨੇ ਕਈਆਂ ਘਰ ਇੱਕ ਇੱਕ ਪੁੱਤ ਹੋਇਆ, ਧੀ ਹੋਈ, ਕੋਈ ਘਟਨਾ ਵਾਪਰੀ, ਪੁੱਤ ਚੜ੍ਹਾਈ ਕਰ ਗਿਆ, ਉਹ ਅੱਜ ਜਿਉ ਰਿਹਾ ਬੰਦਾ। ਉਹ ਕਹਿੰਦਾ ਮੈਂ ਸਮਾਜ 'ਚ ਲੋਕ ਭਲਾਈ ਦੇ ਕੰਮ ਕਰਦਾ, ਚੰਗੇ ਕੰਮ ਕਰਦਾ, ਮੈਂ ਆਪਣੇ ਆਪ ਨੂੰ ਸਮਾਜ ਵਿੱਚੋਂ ਆਪਣੇ ਪੁੱਤਰਾਂ ਨੂੰ, ਸਮਾਜ ਦੀਆਂ ਬੱਚਿਆਂ 'ਚੋਂ ਆਪਣੇ ਬੱਚੇ ਵੇਖ ਕੇ ਮੈਂ ਜ਼ਿੰਦਗੀ ਜਿਉ ਰਿਹਾ। ਇਹ ਤਾਂ ਤਰੀਕਾ ਹੈ। ਸਤਿਗੁਰ ਮੇਰਾ ਸਭਸ ਕਾ ਦਾਤਾ, ਸਤਿਗੁਰ ਮੇਰਾ ਪੁਰਖ ਵਿਧਾਤਾ। ਪੁਰਖ ਕਹਿੰਦੇ ਨੇ ਵਿਆਪਕ ਨੂੰ। ਸਤਿਗੁਰ ਮੇਰਾ ਸਰਬ ਵਿਆਪਕ ਹੈ। ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਸਤਿਗੁਰੂ ਜੀ ਕਿੱਦਾਂ ਪ੍ਰਤਪਾਲਦੇ ਨੇ ਜੀ? ਸਰੀਰ ਨੂੰ ਪਾਲਣ ਲਈ ਰੋਟੀ ਚਾਹੀਦੀ ਹੈ, ਖੁਰਾਕ ਚਾਹੀਦੀ ਹੈ, ਜੋ ਆਪਾਂ ਰੋਜ਼ ਖਾਂਦੇ ਹਾਂ। ਸਤਿਗੁਰੂ ਜੀ ਕਿੱਦਾਂ ਸਾਡੀ ਪ੍ਰਤਪਾਲਣਾ ਕਰਦੇ ਨੇ? ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜੀਵਾਲੈ। ਸਰੀਰ ਨੂੰ ਜਿਉਂਦੇ ਰੱਖਣ ਲਈ ਖੁਰਾਕ ਚਾਹੀਦੀ ਹੈ। ਜੇ ਖੁਰਾਕ ਨਹੀਂ ਮਿਲੇਗੀ ਤਾਂ ਸਰੀਰ ਸਮਾਂ ਪਾ ਕੇ ਨਿਟਾਲ ਹੋ ਜਾਏਗਾ। ਇਹਨੂੰ ਪਾਣੀ ਚਾਹੀਦਾ, ਇਹਨੂੰ ਖੁਰਾਕ ਚਾਹੀਦੀ ਹੈ, ਜਿਵੇਂ ਗੱਡੀ ਨੂੰ ਤੇਲ ਚਾਹੀਦਾ ਤਾਂ ਹੀ ਚੱਲੇਗੀ ਨਾ। ਸਤਿਗੁਰ ਸਾਡੀ ਪ੍ਰਤਪਾਲਣਾ ਕਿੱਦਾਂ ਕਰਦੇ ਨੇ? ਧਿਆਨ ਨਾਲ ਸੁਣਿਓ ਤਾਂ ਗੱਲ ਸਮਝ ਪੈ ਜਾਏ।
ਜਿਹੜੀ ਸਰੀਰ ਦੀ ਖੁਰਾਕ ਹੈ ਬਾਹਰ ਪਈ ਹੈ, ਆਟਾ, ਦਾਲ, ਸਬਜ਼ੀ, ਗੁੜ, ਘਿਓ, ਜੋ ਵੀ ਆਪਣੇ ਘਰਾਂ 'ਚ ਬਣਦਾ ਹੈ ਉਹ ਬਾਹਰ ਪਿਆ ਹੈ। ਪਰ ਜਿਹੜੀ ਮਨ ਦੀ ਖੁਰਾਕ ਹੈ ਨਾ, ਜਿਹੜੀ ਮਨ ਦੀ ਖੁਰਾਕ ਹੈ, ਇਹ ਕੁਦਰਤ ਨੇ, ਵਾਹਿਗੁਰੂ ਨੇ ਸਾਡੇ ਅੰਦਰ ਹੱਟ ਖੋਲ੍ਹਿਆ ਹੋਇਆ ਹੈ। ਸੁਣਿਓ ਵਾਕ, ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ। ਜਿਹਨੇ ਜਿੰਦ ਦਿੱਤੀ ਉਹ ਰਿਜਕ ਵੀ ਪਹੁੰਚਾ ਰਿਹਾ। ਕਿਹੜਾ ਰਿਜਕ? ਮਨ ਦਾ ਰਿਜਕ। ਸਭ ਘਟ ਭੀਤਰ ਹਾਟ ਚਲਾਵੈ। ਸਾਰਿਆਂ ਦੇ ਘਟ ਵਿੱਚ, ਸਾਰਿਆਂ ਦੇ ਹਿਰਦੇ ਵਿੱਚ ਰੱਬ ਹੱਟ ਖੋਲ ਕੇ ਬੈਠਾ ਹੋਇਆ। ਦੱਸਿਓ ਹੁਣ, ਜੇ ਤੇ ਰਿਜਕ ਤਨ ਦੇ ਦੀ ਗੱਲ ਹੋ ਰਹੀ ਹੈ ਤੇ ਇਹ ਜਿਹੜਾ ਆਟਾ, ਦਾਲ, ਗੁੜ, ਘਿਓ ਹੈ, ਇਹਦੀਆਂ ਦੁਕਾਨਾਂ ਸਾਡੇ ਅੰਦਰ ਆ ਕੇ ਬਾਹਰ ਆ ਕਿਤੇ ਭਲਾ? ਬੋਲੋ ਸਾਧ ਸੰਗਤ ਜੀ, ਬਾਹਰ ਆ ਨਾ। ਗਰੋਸਰੀ ਮੁੱਕ ਜੇ, ਆਪਾਂ ਨਹੀਂ ਕਹਿੰਦੇ ਵੀ ਗਰੋਸਰੀ ਮੁੱਕ ਗਈ, ਜਾ ਕੇ ਰਾਸ਼ਨ ਲੈ ਆਓ। ਤੇ ਇੱਥੇ ਤੇ ਲਿਖਿਆ ਸਭ ਘਟ ਭੀਤਰ ਹਾਟ ਚਲਾਵੇ। ਇਹ ਸਾਡੇ ਹਾਟ ਅੰਦਰ ਹੱਟ ਕਾਹਦਾ ਖੁੱਲਾ? ਮਨ ਦੀ ਖੁਰਾਕ ਦਾ ਹੱਟ ਅੰਦਰ ਹੈ, ਤਨ ਦੀ ਖੁਰਾਕ ਦਾ ਹੱਟ ਬਾਹਰ ਹੈ। ਫਿਰ ਦੁਬਾਰਾ ਰਿਪੀਟ ਕਰਾਂ ਤਾਂ ਗੱਲ ਸਮਝ ਪੈ ਜਾਏ। ਜਿਨ ਜੀਉ ਦਿਆ ਸੋ ਰਿਜਕ ਅੰਬਰਾਵੈ, ਸਭ ਘਟ ਭੀਤਰ ਹਾਟ ਚਲਾਵੈ। ਸਾਰਿਆਂ ਦੇ ਹਿਰਦੇ 'ਚ ਰੱਬ ਹੱਟ ਖੋਲ ਕੇ ਬੈਠਾ। ਕਾਹਦਾ? ਸਤ ਸੰਤੋਖ। ਇਹਨੂੰ ਤਾਂ ਹੀ ਆਖਿਆ ਸੀ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਸਾਡੇ ਅੰਦਰ ਹੀ ਹੈ। ਹੁਣ ਹਰ ਬੰਦੇ ਦੇ ਅੰਦਰ ਸਬਰ ਸੰਤੋਖ ਹੈਗਾ ਨਾ, ਉਹ ਵਰਤੇ ਨਾ ਵਰਤੇ ਮਰਜ਼ੀ ਉਹਦੀ ਆਪਣੀ ਹੈ। ਦਇਆ ਹਰ ਬੰਦੇ ਦੇ ਅੰਦਰ ਹੈਗੀ ਹੈ, ਬੰਦੇ ਦੇ ਅੰਦਰ ਇਹ ਗੁਣ ਹੈਗੇ ਆ ਨਾ। ਅੱਜ ਤੱਕ ਕੋਈ ਬੰਦਾ ਇਦਾਂ ਦਾ ਸੁਣਿਆ ਮੈਂ ਫਲਾਣੇ ਕੋਲੋਂ ਸੰਤੋਖ ਲੈ ਕੇ ਆਇਆ? ਕੋਈ ਇਦਾਂ ਦਾ ਬੰਦਾ ਮਿਲਿਆ ਜਿਹੜਾ ਤੁਹਾਨੂੰ ਕਹੇ ਮੈਂ ਨਾ ਅੱਜ ਮੇਰੇ ਕੋਲ ਹੈ ਨਹੀਂ ਸੀ, ਮੈਂ ਫਲਾਣੇ ਕੋਲੋਂ ਦਇਆ ਲੈ ਕੇ ਆਇਆ? ਕਹਿੰਦਾ ਦਇਆ ਤੇਰੀ ਸੀ, ਉਹਨੇ ਤੈਨੂੰ ਦਇਆ ਵਰਤਣੀ ਸਿਖਾਈ ਹੈ। ਸੰਤੋਖ ਤੇਰਾ ਹੀ ਸੀ, ਤੈਨੂੰ ਸਿਰਫ ਉਹਨੇ ਦੱਸਿਆ ਕਿ ਸੰਤੋਖ ਵਰਤ ਲਾ, ਸੁਖੀ ਹੋ ਜਾਣਾ ਤੂੰ। ਅੱਜ ਤੱਕ ਕੋਈ ਬੰਦਾ ਇਦਾਂ ਦਾ ਮਿਲਿਆ ਕੋਈ ਜਿਹੜਾ ਕਹਿੰਦਾ ਹੋਵੇ ਕਿ ਮੈਂ ਫਲਾਣੇ ਕੋਲੋਂ ਦਇਆ ਲੈ ਕੇ ਆਇਆ, ਫਲਾਣੇ ਕੋਲੋਂ ਧਰਮ ਲੈ ਕੇ ਆਇਆ? ਨਹੀਂ, ਸਭ ਕੁਝ ਕੁਦਰਤ ਨੇ, ਵਾਹਿਗੁਰੂ ਨੇ, ਰੱਬ ਨੇ, ਪਰਮੇਸ਼ਰ ਨੇ ਸਾਡੇ ਆ ਗਰਦਨ ਤੋਂ ਉੱਪਰਲੇ ਹਿੱਸੇ 'ਚ ਪਾਇਆ ਹੋਇਆ ਹੈ। ਕੱਢ ਲਾ ਜਿੰਨਾ ਕੱਢਣਾ ਹੈ। ਮਨ ਮੇਰਿਆ ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਬੜਾ ਅਮੀਰ ਹੈ ਤੂੰ, ਤੈਨੂੰ ਆਪਣੀ ਅਮੀਰੀ ਦਾ ਅੰਦਾਜ਼ਾ ਨਹੀਂ, ਬਹੁਤ ਅਮੀਰ ਹੈ ਤੂੰ। ਹਰ ਕੱਲਾ ਕੱਲਾ ਇਨਸਾਨ ਅਮੀਰ ਹੈ ਜਦੋਂ ਕੋ ਆ ਹੈਗਾ ਆ ਦਿਮਾਗ, ਇਹ ਅਮੀਰ ਹੈ। ਹੁਣ ਆਰਕੀਟੈਕਟ ਤੁਸੀਂ ਵੇਖੋ, ਇਹ ਅਮੀਰੀ ਦੀ ਨਿਸ਼ਾਨੀ ਵੇਖੋ। ਆਰਕੀਟੈਕਟ ਹੈ ਨਾ ਜਿਹੜਾ ਨਕਸ਼ਾ ਤਿਆਰ ਕਰਦਾ, ਤੁਸੀਂ ਉਹਦੇ ਕੋਲ ਜਾਂਦੇ ਹੋ ਜੀ, ਦਸ ਮਰਲੇ ਦਾ ਪਲਾਟ ਹੈ, ਨਕਸ਼ਾ ਬਣਾਉਣਾ ਹੈ, ਤੁਹਾਡਾ ਖਾਲੀ ਪਲਾਟ ਪਿਆ ਹੈ, ਪਰ ਕੰਪਿਊਟਰ 'ਚ ਉਹਨੇ ਤੁਹਾਨੂੰ ਪੂਰਾ ਨਕਸ਼ਾ ਬਣਾ ਕੇ ਦੱਸਤਾ, ਇੱਦਾਂ ਪੂਰਾ ਐਨ ਇੱਕ ਐ ਸੂਤਰ ਸੂਤਰ ਦੱਸਤਾ।
ਖਾਲੀ ਪਲਾਟ 'ਚ ਤੁਹਾਨੂੰ ਪੂਰਾ ਨਕਸ਼ਾ ਦੱਸਤਾ ਵੀ ਇਦਾਂ ਦਾ ਘਰ ਬਣੂਗਾ। ਉਹ ਨਕਸ਼ਾ ਕੰਪਿਊਟਰ 'ਚ ਬਾਅਦ 'ਚ ਬਣਿਆ, ਇੱਥੇ ਪਹਿਲਾਂ ਬਣਾਇਆ ਸੀ ਉਹਨੇ। ਸਿਆਣੀਆਂ ਮੇਰੀਆਂ ਭੈਣਾਂ ਬੈਠੀਆਂ, ਤੁਹਾਡੇ ਘਰ ਗੈਸਟ ਆਉਣ ਵਾਲੇ ਹੁਣ ਚਾਰ ਪੰਜ, ਤੁਹਾਨੂੰ ਘਰ ਦੇ ਮੈਂਬਰ ਕਹਿਣ, ਪਿਤਾ ਜੀ ਕਹਿਣ, ਸਹੁਰਾ ਸਾਹਿਬ ਕਹਿਣ, ਪਤੀ ਕਹਿਣ ਵੀ ਅੱਜ ਆਪਣੇ ਘਰ ਦੁਪਹਿਰੇ ਦਿਨ ਵੇਲੇ ਲੰਚ ਟਾਈਮ ਕੋਈ ਖਾਣਾ ਖਾਣ ਆ ਰਿਹਾ, ਤੁਸੀਂ ਕੀ ਕੀ ਬਣਾਉਣਾ ਹੈ, ਤੁਸੀਂ ਉਹਦੀ ਪਲੈਨਿੰਗ ਕਰੋਗੇ ਨਾ। ਬਣੇਗਾ ਬਾਅਦ ਵਿੱਚ, ਦਿਮਾਗ 'ਚ ਪਹਿਲਾਂ ਬਣ ਜੂ। ਸਬਜ਼ੀਆਂ ਬਾਅਦ 'ਚ ਬਣਨੀਆਂ, ਪਰ ਇੱਥੇ ਪਹਿਲਾਂ ਬਣ ਜਾਣੀਆਂ ਵੀ ਦੋ ਸਬਜ਼ੀਆਂ ਬਣਾਉਣੀਆਂ ਨੇ, ਇੱਕ ਦਾਲ ਬਣਾਉਣੀ ਹੈ, ਚੌਲ ਬਣਾਉਣੇ, ਬਣੇ ਬਾਅਦ 'ਚ ਨੇ ਪਰ ਇੱਥੇ ਪਹਿਲਾਂ ਬਣ ਗਏ। ਤੁਹਾਡੇ ਦਿਮਾਗ ਨੇ। ਅੱਛਾ, ਜਿਸ ਬੰਦੇ ਨੇ ਨਹੀਂ ਬਣਾਇਆ ਉਹ ਉਹਨੂੰ ਉਹਨੂੰ ਕਮਲ ਪੈ ਜਾਣਾ, ਪਰ ਜਿਹਨੇ ਬਣਾਇਆ ਉਹਨੂੰ ਪਤਾ, ਚਿੰਤਾ ਨਾ ਕਰ, ਕਹਿੰਦਾ ਮੈਨੂੰ ਪਤਾ ਮੈਂ ਬਣਾਤਾ ਏ। ਲੱਕੜ ਦਾ ਮੋਛਾ ਪਿਆ ਇੱਕ ਬਹੁਤ ਵੱਡਾ, ਸਾਡੇ ਵਾਸਤੇ ਲੱਕੜ ਦਾ ਪੀਸ ਹੈ, ਪਰ ਕਾਰੀਗਰ ਦੇ ਦਿਮਾਗ 'ਚ ਆ ਗਿਆ। ਉਹਨੂੰ ਆਪਾਂ ਕਿਹਾ ਜੀ ਦੋ ਖਿੜਕੀਆਂ ਬਣਾਉਣੀਆਂ, ਚਾਰ ਦਰਵਾਜ਼ੇ ਬਣਾਉਣੇ ਇਹਦੇ। ਹੁਣ ਉਹਦੇ ਦਿਮਾਗ 'ਚ ਖਿੜਕੀਆਂ ਦਰਵਾਜ਼ੇ ਆ ਗਏ ਆ, ਉਹਦੇ ਇੱਥੇ ਬਣ ਗਿਆ। ਬੜਾ ਅਮੀਰ ਹੈ ਇਨਸਾਨ ਜੇ ਇਹਦੀ ਸਹੀ ਵਰਤੋਂ ਕਰੇ ਤੇ। ਜਦੋਂ ਤੁਹਾਨੂੰ ਇਹਦੀ ਸਮਝ ਆ ਗਈ ਨਾ, ਸੁਖੀ ਵੀ ਇੱਥੋਂ ਹੋਣਾ ਤੇ ਦੁਖੀ ਵੀ ਇੱਥੋਂ ਹੋਣਾ ਹੈ। ਇਹਨੂੰ ਗਗਨ ਆਖਿਆ ਬਾਣੀ 'ਚ। ਤੋ ਪਾਤਸ਼ਾਹ ਕਹਿੰਦੇ ਨੇ ਸਤਿਗੁਰ ਮੇਰਾ ਸਰਬ ਪ੍ਰਤਪਾਲੈ। ਜਦੋਂ ਤੁਸੀਂ ਕਦੀ ਘਰਾਂ 'ਚ ਨੋਟ ਕਰਿਓ, ਤੁਸੀਂ ਦੁਖੀ ਹੁੰਦੇ ਕਿਸੇ ਗੱਲ ਤੋਂ, ਤੁਹਾਨੂੰ ਘਰ ਦੇ ਕਿਸੇ ਜੀਅ ਦੀ ਗੱਲ ਨਹੀਂ ਚੰਗੀ ਲੱਗਦੀ, ਸੁਖੀ ਹੋਣਾ ਚਾਹੁੰਦੇ ਹੋ, ਆਪਣੇ ਆਪ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿਓ। ਆਪਣੇ ਆਪ ਨਾਲ ਜਦੋਂ ਤੁਸੀਂ ਆਪਣੇ ਆਪ ਨਾਲ ਗੱਲਾਂ ਕਰੋਗੇ, ਤੁਹਾਨੂੰ ਉਹਦੀਆਂ ਉਹਨਾਂ ਗੱਲਾਂ 'ਚੋਂ ਕਈ ਹੱਲ ਲੱਭ ਜਾਣੇ ਆ ਸਹੀ ਹੋਣ ਦੇ। ਇੱਕ, ਜਦੋਂ ਤੁਸੀਂ ਕਿਸੇ ਨਾਲ ਲੜਦੇ ਆ, ਉਹਦੇ ਬਾਰੇ ਵਿਰੋਧ ਵਿਰੋਧ ਉਹਦੇ ਬਾਰੇ ਵਿਰੋਧੀ ਸ਼ਬਦ ਘੱਟ ਸੁਣੋ, ਵਿਰੋਧੀ ਵਿਚਾਰਾਂ ਘੱਟ ਸੁਣੋ, ਉਹਦੇ ਗੁਣ ਚੇਤੇ ਕਰੋ। ਸਾਡਾ ਇਨਸਾਨ ਉਲਟ ਹੁੰਦਾ ਨਾ, ਜਦੋਂ ਆਪਾਂ ਕਿਸੇ ਨਾਲ ਲੜ ਪਈਏ ਸਾਨੂੰ ਸਾਰੇ ਨੈਗੇਟਿਵ ਵਿਚਾਰ ਉਹਦੇ ਪ੍ਰਤੀ ਆਉਂਦੇ ਨੇ, ਉਹਨੇ ਮੈਨੂੰ ਆਹ ਕਿਹਾ, ਉਹਨੇ ਮੈਨੂੰ ਇੱਦਾਂ ਕਿਹਾ, ਹੁਣ ਮੈਂ ਉਹਦੇ ਨਾਲ ਇੱਦਾਂ ਕਰਨਾ। ਸਾਡਾ ਦਿਮਾਗ ਜਿਹੜਾ, ਸਾਡੇ ਦੋ ਮਨ ਨੇ, ਸੁਚੇਤ ਮਨ ਤੇ ਅਚੇਤ ਮਨ। ਸੁਚੇਤ ਮਨ ਸਾਡੇ ਨਾਲ ਰਾਤ ਨੂੰ ਸੌਂ ਜਾਂਦਾ ਹੈ, ਅਚੇਤ ਮਨ ਸੌਂਦਾ ਹੀ ਨਹੀਂ, ਉਹ ਸਾਰੀ ਰਾਤ ਸਾਨੂੰ ਭਜਾਈ ਫਿਰਦਾ, ਉਹ ਰੈਸਟ ਨਹੀਂ ਕਰਦਾ। ਜ਼ਿੰਦਗੀ 'ਚ ਕਦੀ ਅਚੇਤ ਮਨ ਕਦੀ ਰੈਸਟ ਨਹੀਂ ਕਰਦਾ, ਉਹ ਵਰਕ ਕਰਦਾ ਹੈ ਇੱਦਾਂ ਸਾਰੀ ਰਾਤ। ਤੁਸੀਂ ਉਹਦੀ ਡਿਊਟੀ ਲਾ ਦਿਓ, ਤੁਸੀਂ ਉਹਦੀ ਡਿਊਟੀ ਲਾ ਦਿਓ ਕਿ ਮੈਂ ਚੰਗਾ ਬਣਨਾ ਹੈ, ਮੈਂ ਸਬਰ ਵਾਲਾ ਬਣਨਾ ਹੈ, ਮੈਂ ਸੰਤੋਖ ਵਾਲਾ ਬਣਨਾ ਹੈ। ਉਹ ਤੁਹਾਨੂੰ ਉਹ ਵਿਚਾਰਾਂ ਕੱਢ ਕੱਢ ਕੇ ਤੁਹਾਨੂੰ ਉਸ ਬੰਨੇ ਤੋਰ ਦੇਵੇਗਾ। ਜਦੋਂ ਆਪਾਂ ਕਹਿੰਦੇ ਫਲਾਣਾ ਬੜਾ ਬੰਦਾ ਮਾੜਾ ਹੀ, ਫਿਰ ਉਹਦੀ ਡਿਊਟੀ ਤੁਸੀਂ ਉਸ ਬੰਨੇ ਲਾਤੀ, ਉਹ ਫਿਰ ਜਿੰਨੀਆਂ ਮਾੜੀਆਂ ਵਿਚਾਰਾਂ ਕੱਢ ਕੇ, ਜਿਵੇਂ ਕੰਪਿਊਟਰ ਨਹੀਂ ਹੁੰਦਾ, ਹੁਣ ਤੁਸੀਂ ਤੁਹਾਡੇ ਮੋਬਾਇਲ 'ਚ ਨੰਬਰ ਸੇਵ ਹੈ ਕਿਸੇ ਦਾ, ਤੁਸੀਂ ਸੇਵ ਕਰਕੇ ਨਾਮ 'ਤੇ ਰੱਖ ਲਿਆ, ਤੁਸੀਂ ਜਦੋਂ ਨੰਬਰ ਲੱਭਣਾ ਕਿੱਦਾਂ ਕਰਦੇ ਹੋ, ਨਾਮ ਭਰਦੇ ਹੋ ਉਹਨਾਂ ਦਾ। ਬੋਲੋ ਸਾਧ ਸੰਗਤ ਜੀ। ਜਦੋਂ ਬੱਚੇ ਜਦੋਂ ਬੱਚੇ ਐਗਜ਼ਾਮ ਦਿੰਦੇ ਆ, ਦਸ ਕੁਐਸਚਨ ਆਏ, ਦਸਾਂ ਕੁਐਸਚਨਾਂ ਦੇ ਉਹਨਾਂ ਨੇ ਆਨਸਰ ਲਿਖਣੇ ਨੇ ਆਨਸਰ ਸ਼ੀਟ 'ਤੇ। ਪਹਿਲੇ ਕੁਐਸਚਨ ਦਾ ਆਨਸਰ ਲਿਖਤਾ, ਦੂਜੇ ਦਾ ਲਿਖਤਾ, ਤੀਜੇ ਦਾ ਆਨਸਰ ਨਹੀਂ ਆ ਰਿਹਾ ਉਹਨਾਂ ਨੂੰ, ਉਹਨਾਂ ਉਹ ਜਗ੍ਹਾ ਛੱਡਤੀ, ਚੌਥੇ ਦਾ ਆਨਸਰ ਲਿਖਣ ਲੱਗ ਪਏ। ਉਹ ਲਿਖਦਿਆਂ ਲਿਖਦਿਆਂ ਤੀਜੇ ਦਾ ਆਨਸਰ ਵੀ ਆ ਗਿਆ। ਕਿੱਥੋਂ ਆਇਆ ਉਹ, ਕਿਹਨੇ ਲੱਭਿਆ? ਉਹ ਅਚੇਤ ਮਨ ਅੰਦਰ ਲੱਭ ਰਿਹਾ ਸੀ, ਉਹਦੀ ਡਿਊਟੀ ਲੱਗੀ ਸੀ ਨਾ ਵੀ ਲੱਭਣ ਆਇਆ ਤੂੰ।
ਤੁਸੀਂ ਗੱਲ ਕਰਦਿਆਂ ਕਰਦਿਆਂ ਤੁਸੀਂ ਕਿਸੇ ਬੰਦੇ ਦਾ ਨਾਂ ਲੈ ਰਹੇ ਸੀ, ਉਹ ਤੁਹਾਨੂੰ ਨਾਂ ਭੁੱਲ ਗਿਆ, ਨਾਂ ਭੁੱਲ ਗਿਆ। ਤੁਸੀਂ ਗੱਲ ਕਰਦਿਆਂ ਕਰ ਦੂਜਿਆਂ ਦਾ ਛੱਡ ਪਰਾਂ ਨਾਂ ਚੋਂ ਤੂੰ ਗੱਲ ਸੁਣਾ, ਤੁਸੀਂ ਗੱਲ ਸੁਣਾਉਂਦੇ ਹੋ, ਤੁਹਾਨੂੰ ਮੁੜ ਕੇ ਉਹਦਾ ਨਾਂ ਚੇਤੇ ਆ ਜਾਂਦਾ। ਨਾਂ ਕਿੱਦਾਂ ਚੇਤੇ ਆ? ਅਚੇਤ ਮਨ ਉਹ ਅੰਦਰੇ ਅੰਦਰ ਸਰਚ ਕਰ ਰਿਹਾ ਸੀ, ਲੱਭ ਕੇ ਜਦੋਂ ਉਹਨੇ ਨਾਲ ਹੀ ਸੁਚੇਤ ਮਨ ਨੂੰ ਮੈਸੇਜ ਦਿੱਤਾ, ਆਹ ਲੈ ਲਾ, ਆਹ ਹੀ ਉਹਦਾ ਨਾਂ। ਕੰਪਿਊਟਰ ਵੀ ਇੱਦਾਂ ਬਣਿਆ, ਜਦੋਂ ਆਪਾਂ ਕਿਸੇ ਚੀਜ਼ ਨੂੰ ਫਾਈਲ ਨੂੰ ਲੱਭਦੇ ਹਾਂ, ਆਪਾਂ ਉਹ 'ਚ ਨਾਂ ਭਰਦੇ ਹਾਂ, ਲੱਭੀ ਜਾਂਦਾ ਲੱਭੀ ਜਾਂਦਾ ਲੱਭੀ ਜਾਂਦਾ, ਟੱਕਰ ਮਾਰਦਾ। ਫਿਰ ਉਹ ਜੇ ਹੋਏਗਾ ਤੇ ਕੱਢ ਕੇ ਫਾਈਲ। ਹੁਣ ਜਿਹੜੀਆਂ ਫਾਈਲਾਂ ਸੇਵ ਕਰਕੇ ਜਿਹੜੇ ਬੱਚੇ ਅੱਜ ਕੱਲ੍ਹ ਇੰਟੈਲੀਜੈਂਟ ਆ, ਜਿਨ੍ਹਾਂ ਨੇ ਕੰਪਿਊਟਰ 'ਚ ਵਿੱਚ ਕੋਈ ਲੈਪਟਾਪ 'ਚ ਕੋਈ ਫਾਈਲ ਸੇਵ ਕਰਕੇ ਰੱਖੀ ਹੈ ਪਰ ਲੱਭ ਨਹੀਂ ਰਹੀ, ਉਹ ਫਿਰ ਕਹਿੰਦਾ ਨਾਂ ਭਰ ਇੱਥੇ, ਨਾਂ ਭਰੇਗਾ ਲੱਭੂਗਾ, ਜੇ ਹੋਏਗਾ ਤਾਂ ਲੱਭ ਕੇ ਉਹਨੇ ਤੇਰੇ ਸਾਹਮਣੇ। ਇੱਥੋਂ ਆਇਆ ਸਾਰਾ ਕੁਝ। ਕੰਪਿਊਟਰ ਨੇ ਥੋੜ੍ਹਾ ਬੰਦਾ ਬਣਾਇਆ, ਬੰਦੇ ਨੇ ਕੰਪਿਊਟਰ ਬਣਾਏ ਨੇ। ਜਹਾਜ਼ ਨੇ ਬੰਦਾ ਥੋੜ੍ਹਾ ਬਣਾਇਆ, ਬੰਦੇ ਨੇ ਜਹਾਜ਼ ਬਣਾਏ ਨੇ। ਆਕਾਸ਼ ਚੋਂ ਕੋਈ ਪੱਤਾ ਡਿੱਗਦਾ ਹੈ, ਟੁੱਟਦਾ ਜ਼ਮੀਨ 'ਤੇ ਡਿੱਗਦਾ, ਬੰਦੇ ਨੇ ਪਲੇਨ ਬਣਾਤਾ, ਲੋਹਾ ਲੈ ਕੇ ਆਕਾਸ਼ ਵਿੱਚ ਉੱਡ ਰਿਹਾ। ਕਦੀ ਸੋਚ ਕੇ ਵੇਖਿਆ? ਤੁਹਾਡਾ ਪੁੱਤਰ ਧੀ ਹਜ਼ਾਰਾਂ ਕਿਲੋਮੀਟਰ ਤੁਹਾਡੇ ਤੋਂ ਦੂਰ ਕਿਸੇ ਕਾਲਜ ਯੂਨੀਵਰਸਿਟੀ 'ਚ ਪੜ੍ਹਦਾ ਹੈ ਜਾਂ ਪੜ੍ਹਦੀ ਹੈ, ਤੁਸੀਂ ਰੋਜ਼ ਕੈਮਰੇ ਦੇ ਸਾਹਮਣੇ ਬੈਠ ਕੇ ਗੱਲਾਂ ਕਰਦੇ ਹੋ। ਇਹ ਕਿਹਨੇ ਬਣਾਇਆ, ਕਿੱਥੋਂ ਆਇਆ? ਕਈ ਕਿੰਨੇ ਕਿੰਨੇ ਕਿਲੋਮੀਟਰ ਦੂਰ। ਪਾਤਸ਼ਾਹ ਕਹਿੰਦੇ ਉਹ ਬੰਦਿਆ, ਉਹ ਜੇ ਤੂੰ ਆਪਣੇ ਸਰੀਰ ਨੂੰ ਸੁਖੀ ਕਰਨ ਲਈ ਇੰਨਾ ਕੁਝ ਬਾਹਰੀ ਤੌਰ ਤੇ ਪ੍ਰਬੰਧ ਕਰ ਸਕਦਾ, ਤੇਰੇ ਅੰਦਰ ਇੰਨਾ ਕੁਝ ਭਰਿਆ ਪਿਆ ਸੀ, ਤੂੰ ਮਨ ਨੂੰ ਸੁਖੀ ਕਰਨ ਵਾਲੇ ਬੰਨੇ ਕਿਉਂ ਨਹੀਂ ਤੁਰਿਆ? ਇੱਥੇ ਤੂੰ ਫੇਰ ਧਾਗੇ, ਤਵੀਤ, ਜੰਤਰ ਮੰਤਰ, ਤੇਰੇ ਅੰਦਰ ਤੇ ਬੜਾ ਕੁਝ ਭਰਿਆ ਪਿਆ ਸੀ। ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। ਜਿਹੜੇ ਆਤਮਿਕ ਤੌਰ ਤੇ ਮਰ ਚੁੱਕੇ ਸੀ, ਗੁਰੂ ਉਹਨਾਂ ਨੂੰ ਵੀ ਜਿਉਂਦੇ ਕਰ ਦਿੰਦਾ।